ਇਸ ਵੇਲੇ Mangal seventh Son YouTube channel ਦੀ ਟੀਮ ਪਹੁੰਚ ਚੁੱਕੀ ਹੈ ਲੁਧਿਆਣੇ ਗਡਵਾਸੂ ਯੂਨੀਵਰਸਿਟੀ, ਜਿੱਥੇ ਪਸ਼ੂ ਪਾਲਣ ਮੇਲਾ ਲੱਗ ਰਿਹਾ ਹੈ। ਔਰ ਇਸ ਮੇਲੇ ਦੇ ਵਿੱਚ ਕੀ ਕੀ ਹੈ, ਇਹ ਸਾਰਾ ਕੁਝ ਤੁਹਾਨੂੰ ਕੋਸ਼ਿਸ਼ ਕਰੇਗੀ Mangal seventh Son YouTube channel ਦੀ ਟੀਮ ਦਿਖਾਉਣ ਦੀ ਕਿ ਇਸ ਮੇਲੇ ਦੇ ਵਿੱਚ ਪਸ਼ੂ ਪਾਲਕਾਂ ਲਈ ਕੀ ਕੁਝ ਦੇਖਣ ਲਈ ਲਗਾਇਆ ਗਿਆ ਹੈ, ਕੀ ਕੀ ਪ੍ਰਦਰਸ਼ਨੀਆਂ ਹਨ। ਆਓ ਦੇਖਦੇ ਹਾਂ ਪਸ਼ੂ ਪਾਲਣ ਮੇਲਾ ਗਡਵਾਸੂ ਯੂਨੀਵਰਸਿਟੀ ਲੁਧਿਆਣਾ। ਇਸ ਵੇਲੇ ਸਾਡੀ ਟੀਮ ਯੂਨੀਵਰਸਿਟੀ ਦੇ ਗੇਟ ਨੰਬਰ ਪੰਜ ਦੇ ਵਿੱਚ ਦੀ ਐਂਟਰ ਹੋ ਕੇ ਅੰਦਰ ਜਾ ਰਹੀ ਹੈ, ਜਿੱਥੇ ਕਿ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਕੀਤਾ ਹੋਇਆ ਹੈ ਔਰ ਹਰ ਗੱਡੀ ਨੂੰ ਦੇਖ ਕੇ ਸਿਕਿਉਰਿਟੀ ਅੰਦਰ ਦੇਣ ਜਾ ਰਹੀ ਹੈ। ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵਿੱਚ ਥਾਂ ਥਾਂ ਤੇ ਬੋਰਡ ਲੱਗੇ ਹੋਏ ਨੇ ਕਿ ਮੇਲੇ ਨੂੰ ਜਾਣ ਵਾਲੇ ਜਿਹੜੇ ਪਸ਼ੂ ਪਾਲਕ ਨੇ, ਉਹਨਾਂ ਦੀ ਪਾਰਕਿੰਗ ਕਿਸ ਸਾਈਡ ਤੇ ਹੈ, ਅਧਿਕਾਰੀਆਂ ਨੇ ਕਿਸ ਰਸਤੇ ਥਾਣੀ ਅੱਗੇ ਜਾਣਾ ਹੈ। ਔਰ ਇਸ ਤੋਂ ਇਲਾਵਾ ਆਉਣ ਵਾਲੇ ਦਰਸ਼ਕਾਂ ਲਈ, ਪਸ਼ੂ ਪਾਲਕਾਂ ਦੇ ਲਈ ਬੈਠਣ ਲਈ, ਖਾਣ ਪੀਣ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਅੰਦਰੋਂ ਸੜਕਾਂ ਵੀ ਬਹੁਤ ਅੱਛੀਆਂ ਮੇਨਟੇਨ ਕੀਤੀਆਂ ਹੋਈਆਂ ਨੇ। ਮੇਲੇ ਵੱਲੋਂ ਹਰ ਪਸ਼ੂ ਪਾਲਕ ਨੂੰ ਜੀ ਆਇਆਂ ਕਿਹਾ ਜਾ ਰਿਹਾ ਹੈ। ਅੱਜ ਪਹਿਲਾ ਦਿਨ ਹੈ ਮੇਲੇ ਦਾ ਔਰ ਇਹਦੇ ਵਿੱਚ ਦੇਖਿਆ ਜਾਵੇ ਤੇ ਇਸ ਸਾਈਡ ਦੇ ਉੱਪਰ ਕੁਝ ਆਪਣੀਆਂ ਡਿਮਾਂਡਾਂ ਨੂੰ ਲੈ ਕੇ ਬੈਠੇ ਹੋਏ ਨੇ ਸਟੂਡੈਂਟ ਕਿ ਸਾਡਾ ਭੱਤਾ, ਸਾਡਾ ਹੱਕ। ਇਹ ਲਾਇਆ ਹੋਇਆ ਧਰਨਾ ਕਾਹਦੇ ਵਾਸਤੇ ਆ?
ਹਾਂਜੀ ਸਰ, ਸਾਡਾ ਸਟਾਈਪਨ ਇੰਕਰੀਜ਼ ਦੀ ਮੰਗ ਹੈ ਜੀ ਸਾਡੀ ਸਰਕਾਰ ਨੂੰ, ਉਹਦੇ ਰਿਲੇਟਡ ਅਸੀਂ ਧਰਨਾ ਲਾਇਆ ਹੋਇਆ ਜੀ।
ਅੱਜ ਮੇਲੇ ਦੇ ਦੌਰਾਨ ਕਿਹੜਾ ਆਪਣੀ ਕਿਹੜੀ ਜਥੇਬੰਦੀ ਹੈ students ਦੀ?
Sir, veterinary veterinary students union.
B V S C ਕਰ ਰਹੇ ਹੋ ਤੁਸੀਂ?
B V S C and A H, ਹਾਂਜੀ
ਹਾਂ, ਤੇ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਮੇਲੇ ਦੇ ਵਿੱਚ ਵੀ ਆਪਣੀ ਡਿਮਾਂਡ ਨੂੰ ਉਜਾਗਰ ਕਰਨ ਦੇ ਲਈ, ਸਰਕਾਰ ਤੱਕ ਪਹੁੰਚਾਉਣ ਦੇ ਲਈ ਸਾਰੇ ਅੱਜ ਇਕੱਠੇ ਹੋ ਚੁੱਕੇ ਨੇ।
ਜੀ। ਕੁਝ ਕਹਿਣਾ ਚਾਹੋਗੇ ਤੁਸੀਂ? ਸਰ, ਸਾਡੀ ਸਰਕਾਰ ਨੂੰ ਇਹੀ ਮੰਗ ਹੈ ਜੀ, ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਸਾਡੀ ਯੂਨੀਵਰਸਿਟੀ ਨੂੰ ਵੀ ਇਹੀ ਮੰਗ ਹੈ ਜੀ, ਸਾਡੀ ਐਜ਼ ਸੂਨ ਐਜ਼ ਪੋਸੀਬਲ ਸਾਡੀ ਮੀਟਿੰਗ ਅਰੇਂਜ ਕਰਾਈ ਜਾਵੇ ਐਫ ਐਮ ਸਰ ਨਾਲ ਤੇ ਸਾਡੀਆਂ ਮੰਗਾਂ ਨੂੰ as soon as soon as soon as possible ਪੂਰਾ ਕੀਤਾ ਜਾਵੇ।
We want justice. We want justice. Punjab, Haryana, Rajasthan. Punjab, Haryana, Rajasthan. We want justice. We want justice. Punjab, ਹਰਿਆਣਾ, ਰਾਜਸਥਾਨ ਵਾਈਟ ਕੋਟ ਦੀ ਸ਼ਾਂਤੀ ਵਾਈਟ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ। ਅਸੀਂ ਵੈਟਰਨਰੀ ਸਟੂਡੈਂਟਸ ਯੂਨੀਅਨ ਲੁਧਿਆਣਾ ਤੋਂ ਅੱਜ ਇੱਕ ਅਣਮਿੱਥੇ ਸਮੇਂ ਲਈ ਹੜਤਾਲ ਦਾ ਦੂਜਾ ਦਿਨ ਸਾਡਾ ਸ਼ੁਰੂ ਹੋ ਚੁੱਕਿਆ। ਸਾਡੀ ਪੰਜਾਬ ਸਰਕਾਰ ਨੂੰ ਪ੍ਰਾਇਮਰੀ ਡਿਮਾਂਡ ਹੈ ਜਿਹੜੀ, ਉਹ ਹੈਗੀ ਹੈ ਕਿ ਸਾਡਾ ਜਿਹੜਾ ਇੰਟਰਨਸ਼ਿਪ ਸਟਾਈਪੰਡ ਹੈ ਵੈਟਰਨਰੀ ਡਾਕਟਰਸ ਦਾ, ਉਹ ਪੰਦਰਾਂ ਹਜ਼ਾਰ ਤੋਂ ਵਧਾ ਕੇ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਕੀਤਾ ਜਾਵੇ, ਕਿਉਂਕਿ ਸਾਡੇ ਨਾਲ ਦੇ ਗੁਆਂਢੀ ਸੂਬਿਆਂ ਦੇ ਵਿੱਚ, ਜਿਵੇਂ ਕਿ ਹਰਿਆਣੇ ਦੇ ਵਿੱਚ ਚੌਵੀ ਹਜ਼ਾਰ ਤਿੰਨ ਸੌ ਦਸ ਦਿੱਤਾ ਜਾਂਦਾ ਹੈ ਤੇ ਰਾਜਸਥਾਨ ਰਾਜੂਵਾਸ ਦੇ ਵਿੱਚ ਬਾਈ ਹਜ਼ਾਰ ਦਿੱਤਾ ਜਾਂਦਾ ਤੇ ਬੀ ਐਚ ਯੂ ਵਾਰਾਣਸੀ ਦੇ ਵਿੱਚ ਤੇਈ ਹਜ਼ਾਰ ਪੰਜ ਸੌ ਦਿੱਤਾ ਜਾਂਦਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਡੈਂਟਲ ਤੇ ਐਮ ਬੀ ਬੀ ਐਸ interns ਨੂੰ ਬਾਈ ਹਜ਼ਾਰ ਰੁਪਏ ਮਹੀਨਾ ਦਿੱਤਾ ਜਾਂਦਾ। ਤੇ ਸਾਡਾ ਚਾਹੇ ਨਾਲ ਦੀਆਂ ਯੂਨੀਵਰਸਿਟੀਜ਼ ਨਾਲ ਕੰਪੇਅਰ ਕਰ ਲਈਏ, ਚਾਹੇ ਪੰਜਾਬ ਦੇ ਬੀ ਡੀ ਐਸ ਤੇ ਐਮ ਬੀ ਬੀ ਐਸ interns ਨਾਲ ਕੰਪੇਅਰ ਕਰ ਲਈਏ, ਸਾਡਾ ਭੱਤਾ ਦੋਨਾਂ ਨਾਲੋਂ ਹੀ ਘੱਟ ਹੈ। ਤੇ ਇਹਦੇ ਵਿੱਚ ਇੱਕ ਮੇਨ ਗੱਲ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਜ਼ੀਰੋ ਰੁਪਈਆ ਦਿੱਤਾ ਜਾ ਰਿਹਾ। ਹੁਣ ਤੱਕ ਜਿਹੜਾ ਸਾਨੂੰ ਸਟਾਈਪੰਡ ਦਿੱਤਾ ਜਾ ਰਿਹਾ, ਉਹ ਯੂਨੀਵਰਸਿਟੀ ਆਪਣੇ ਲੈਵਲ ਤੇ ਦੇ ਰਹੀ ਆ ਤੇ ਉਹਦੇ ਵਿੱਚ ਤਿੰਨ ਹਜ਼ਾਰ ਸ਼ੇਅਰ ਹੈ ਜਿਹੜਾ ਉਹ ਆਈ ਸੀ ਆਰ ਫੰਡ ਹੁੰਦਾ, ਤੇ ਬਾਕੀ ਪੰਜਾਬ ਸਰਕਾਰ ਵੱਲੋਂ ਸਾਨੂੰ ਜ਼ੀਰੋ ਰੁਪਈਆ ਦਿੱਤਾ ਜਾ ਰਿਹਾ। ਸਾਡੀ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਕਿ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ, ਤਾਂ ਕਿ ਨਹੀਂ ਫਿਰ ਸਾਡੀ ਯੂਨੀਅਨ ਵੱਲੋਂ ਇਹ ਸੰਘਰਸ਼ ਹੈ ਜਿਹੜਾ ਹੋਰ ਤੇਜ਼ ਕੀਤਾ ਜਾਊਗਾ।
ਇਹ ਜੋ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸਾਡੇ ਆਉਣ ਵਾਲੇ ਵੈਟਰਨਰੀ ਡਾਕਟਰਾਂ ਨੇ ਧਰਨਾ ਲਾਇਆ ਹੋਇਆ ਹੈ, ਉਹਨਾਂ ਦੀ ਜਿਹੜੀਆਂ ਮੁੱਖ ਡਿਮਾਂਡਾਂ ਨੇ, ਵੈਟਰਨਰੀ ਵਿਦਿਆਰਥੀ ਏਕਤਾ ਜਿੰਦਾਬਾਦ ਪੰਫਲੇਟ ਤੇ ਲਿਖਿਆ ਹੋਇਆ ਹੈ। Guru Angad Dev Veterinary and Animal Science University Ludhiana ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਹੈ। ਇਹਨਾਂ ਦੀਆਂ ਮੇਨ ਮੰਗਾਂ ਜਿਹੜੀਆਂ ਨੇ, B V S C and A H interns the internship ਭੱਤਾ ਚੌਵੀ ਹਜ਼ਾਰ ਤਿੰਨ ਸੌ ਦਸ ਪ੍ਰਤੀ ਮਹੀਨਾ ਕਰਨ ਦੇ ਲਈ ਇਹਨਾਂ ਨੇ ਆਪਣੀ ਮੇਨ ਇੱਥੇ ਮੇਲੇ ਦੇ ਦੌਰਾਨ ਧਰਨਾ ਲਾ ਕੇ ਆਪਣੀਆਂ ਮੰਗਾਂ ਨੂੰ ਹਾਈਲਾਈਟ ਕਰਨ ਵਾਸਤੇ ਬੈਠੇ ਹੋਏ ਨੇ। ਇਹ ਸਟੂਡੈਂਟਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਨਾਲ ਵਿਤਕਰਾ ਕਿਉਂ? ਲਵਿਸ ਹਰਿਆਣਾ ਯੂਨੀਵਰਸਿਟੀ 'ਚ ਚੌਵੀ ਹਜ਼ਾਰ ਤਿੰਨ ਸੌ ਦਸ, ਰਾਜਸਥਾਨ ਦੀ ਯੂਨੀਵਰਸਿਟੀ 'ਚ ਬਾਈ ਹਜ਼ਾਰ, ਵਾਰਾਣਸੀ ਯੂਨੀਵਰਸਿਟੀ ਵਿੱਚ ਤੇਈ ਹਜ਼ਾਰ ਪੰਜ ਸੌ ਤੇ ਗਡਵਾਸੂ ਯੂਨੀਵਰਸਿਟੀ ਦੇ ਵਿੱਚ ਸਿਰਫ ਤੇ ਸਿਰਫ ਪੰਦਰਾਂ ਹਜ਼ਾਰ, ਐਮ ਬੀ ਬੀ ਐਸ B D S ਲਈ ਬਾਈ ਹਜ਼ਾਰ ਹੈ। ਇਸ ਵਿਤਕਰੇ ਨੂੰ ਦੂਰ ਕਰਨ ਦੇ ਲਈ ਮੰਗ ਕੀਤੀ ਜਾ ਰਹੀ ਹੈ ਇਹਨਾਂ ਸਟੂਡੈਂਟਸ ਵੱਲੋਂ। ਪਸ਼ੂ ਪਾਲਕਾਂ ਦੇ welcome ਕਰਨ ਦੇ ਲਈ ਪਸ਼ੂ ਪਾਲਣ ਮੇਲੇ ਦੇ ਵਿੱਚ ਆਏ ਹੋਏ ਪਸ਼ੂ ਪਾਲਕਾਂ ਦਾ ਇੱਕ ਬਹੁਤ ਹੀ ਸ਼ਾਨਦਾਰ ਤੇ ਵਧੀਆ ਗੇਟ ਲਗਾਇਆ ਗਿਆ, ਜਿਸ ਦੇ ਵਿੱਚੋਂ ਦੀ ਮੇਨ ਐਂਟਰੀ ਹੈ ਔਰ ਬਿਲਕੁਲ ਗੇਟ ਦੇ ਨਾਲ ਹੀ ਪਸ਼ੂਆਂ ਨੂੰ ਪਾਉਣ ਵਾਲੇ ਰੱਸੇ, ਪਟੇ, ਸਜਾਵਟੀ ਔਰ ਜਿੰਨੇ ਵੀ ਡੇਅਰੀ ਫਾਰਮ ਨਾਲ ਫਾਰਮ ਨਾਲ ਸੰਬੰਧਿਤ ਪਸ਼ੂ ਪਾਲਕਾਂ ਦੇ ਪਸ਼ੂਆਂ ਦੀ ਲੋੜ ਲਈ ਚੀਜ਼ਾਂ ਨੇ, ਉਹ ਸਾਰੀਆਂ ਇੱਥੋਂ ਤੁਹਾਨੂੰ ਮਿਲ ਸਕਦੀਆਂ ਨੇ, ਚਾਹੇ ਉਹ ਗੋਹਾ ਹਟਾਉਣ ਲਈ ਫੋੜਾ ਹੋਵੇ, ਬੁਰਸ਼ ਹੋਵੇ ਜਾਂ ਹੋਰ ਵੀ ਕਿਸੇ ਵੀ ਕਿਸਮ ਦਾ।
ਅਲੱਗ-ਅਲੱਗ ਤਰ੍ਹਾਂ ਦੇ ਸਟਾਲ ਲੱਗੇ ਹੋਏ ਨੇ। ਇਹ ਅਮਰੀਕ ਘੁਲਾੜੇ ਵਾਲਿਆਂ ਦਾ, ਜਿੱਥੋਂ ਤੁਹਾਨੂੰ ਤਿਲ, ਗੁੜ, ਗਾਜਰ, ਸ਼ੱਕਰ, ਮੂੰਗਫਲੀ, ਗੁੜ ਮਿਲਦਾ ਹੈ। ਹਰ ਇੱਕ ਫਰੂਟ ਪ੍ਰੋਡਕਟ ਨੇ ਔਰ ਇਸੇ ਤਰ੍ਹਾਂ ਦੀਆਂ ਅਨੇਕਾਂ ਹੀ ਨੁਮਾਇਸ਼ਾਂ ਲੱਗੀਆਂ ਹੋਈਆਂ ਨੇ, ਚਾਹੇ ਉਹ ਅਚਾਰ ਹੋਣ ਜਾਂ ਹੋਰ ਵੀ ਕਿਸੇ ਵੀ ਕਿਸਮ ਦੀ ਐਕੋ ਸਬਜ਼ੀਆਂ ਲਈ ਕਟਰ, ਕਿਹੜੇ ਕਿਹੜੇ ਇੰਸਟਰੂਮੈਂਟ ਇੱਥੋਂ ਮਿਲ ਸਕਦੇ ਨੇ। ਅਚਾਰ ਨੇ। ਇਹ ਯੂਨੀਵਰਸਿਟੀ ਦਾ ਫਾਰਮ ਹੈ, ਜਿੱਥੇ ਐਚ ਐਫ ਗਾਵਾਂ ਰੱਖੀਆਂ ਹੋਈਆਂ ਨੇ। ਮਨਮਿਕ ਹਾਈਬ੍ਰਿਡ ਸੀਡਸ ਦਾ ਸਟਾਲ ਲੱਗਾ ਹੋਇਆ। ਸੀ ਐਕਸ ਥ੍ਰੀ।
ਸਾਈਆਂ ਆ ਗਏ, ਸਾਈਆਂ ਤਾਂ ਆ ਗਏ ਆਪਾਂ।
ਅੰਬੀਆਂ ਨੂੰ ਪੂਰ, ਸਾਰੀ ਦੁਨੀਆ ਦੀ ਘੂਰ, ਕਹਿੰਦੇ ਖੱਟੇ ਅੰਗੂਰ ਹੱਥ ਪਾਉਣਗੇ ਜ਼ਰੂਰ। ਮੇਰਾ ਫਾਈਨ ਬਿਲੋ ਸੋ ਫਾਈਨ ਬਿਲੋ ਸੋ।
ਅੱਖੀ ਡਿੱਠਾ ਪਸ਼ੂ ਪਾਲਣ ਮੇਲੇ ਦਾ ਹਾਲ ਤੁਸੀਂ ਦੇਖ ਰਹੇ ਹੋ ਸਿੱਧਾ। ਹਲੋ, ਮੈਂ ਇੱਧਰ ਦੀ ਲੰਘੂਗਾ।
ਕੈਲਸ਼ੀਅਮ ਆ, ਜਿੱਦਾਂ ਕਿ ਡੰਗਰ ਸੂਣ ਵਾਲਾ ਜਾਂ ਦੁੱਧ ਘਟਾ ਗਿਆ ਗਰਮੀ ਕਰਕੇਗਾ ਤੇ ਡੰਗਰ ਨੂੰ ਪਾਈ ਜਾਂਦੀ। ਤੇ ਨਾਲ ਆਪਣਾ ਟੋਟਾ ਵਿੱਚ ਸਟਰੋਂਗ ਆਂਦਾ, ਜਿਹੜਾ ਆਪਣਾ ਹੀਟ 'ਚ ਨਹੀਂ ਆ ਰਿਹਾ, ਡੰਗਰ ਕਨਸੀਵ ਨਹੀਂ ਕਰ ਰਿਹਾ, ਰਹਿੰਦਾ ਨਹੀਂ ਥ- ਜਾਂ ਦੁੱਧ ਵਗੈਰਾ ਘਟਾ ਜਾਂਦਾ, ਉੱਥੇ ਸਰ ਇਹ ਕੰਮ ਕਰਦਾ। ਬਾਕੀ ਇੱਕੀ ਤਰ੍ਹਾਂ ਦੇ ਇਹਦੇ ਤੱਤ ਹੈਗੇ ਆ, ਛੇ ਛੇ ਤਰ੍ਹਾਂ ਦੇ ਟ੍ਰੇਸ ਮਿਨਰਲ, ਮਾਈਕਰੋ ਮਿਨਰਲ ਹੈ, ਪੰਜ ਤਰ੍ਹਾਂ ਦੇ ਵਿਟਾਮਿਨ ਹੈ, ਦੋ ਤਰ੍ਹਾਂ ਦੇ ਪ੍ਰੋਬਾਇਓਟਿਕਸ ਹੈ, ਦੋ ਤਰ੍ਹਾਂ ਦੇ ਅਮੀਨੋ ਐਸਿਡ ਹੈ। ਦੁੱਧ ਵੀ ਵਧਾਉਣਾ ਇਹਨੇ, ਫੈਟ ਵੀ ਵਧਾਉਣੀ ਹੈ, ਐਸਐਨਐਫ ਵੀ ਵਧਾਉਣੀ ਹੈ। ਬਾਕੀ ਆਪਣਾ ਬਨਾਨਾ ਫਲੇਵਰ ਦੇ ਨਾਲ ਆਉਂਦਾ ਹੈ।
ਡਾਕਟਰ ਸਾਹਿਬ ਨੇ ਦੱਸਿਆ ਕਿ ਉਹਦਾ ਬੜੇ ਕਰੋੜਾਂ ਦਾ ਨੁਕਸਾਨ ਦੱਸ ਦਿੰਦੇ ਹੁੰਦੇ ਵੀ ਹੁੰਦਾ ਇੰਡੀਆ ਦੇ ਵਿੱਚ। ਜੇ ਡਾਕਟਰ ਗਰੇਵਾਲ ਨੂੰ, ਜੋ ਡਾਕਟਰ ਐਕਸਟੈਂਸ਼ਨ ਨੇ, ਉਹਨੂੰ ਪੁੱਛੀਏ, ਉਹ ਕਹਿੰਦੇ ਵੀ ਇੰਨੇ ਕਰੋੜ ਦਾ ਹੋ ਗਿਆ। ਇਹਨਾਂ ਨੂੰ ਪੁੱਛੀਏ, ਸਾਰੇ ਪ੍ਰੋਫੈਸਰ ਹੀ ਨੇ ਔਰ ਅਹੁਦੇਦਾਰ ਵੀ ਨੇ। ਸਾਨੂੰ ਐਂ ਲੱਗਦਾ ਯਾਰ।
ਜੇ ਕੋਈ ਡੇਅਰੀ ਵਾਸਤੇ ਸ਼ੈੱਡ ਬਣਾਉਣੀ ਚਾਹੁੰਦਾ ਹੈ ਤੇ ਉਹਦਾ ਮਾਡਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਮੁਰਗੀ ਫਾਰਮ ਦਾ ਕਿਸ ਤਰ੍ਹਾਂ ਚਾਹੀਦਾ ਹੈ, ਮਸ਼ੀਨਰੀ ਖੜ੍ਹੀ ਕਰਨ ਲਈ ਕੀ ਕੀ ਚਾਹੀਦੇ ਨੇ, ਇਹ ਸਾਰਾ ਇਹਦੇ ਵਿੱਚ ਮਾਡਲ ਬਣਾ ਕੇ ਡਿਟੇਲ ਇਹਦੀ ਲਿਖੀ ਹੋਈ ਹੈ।
ਮੈਸਟਾਈਟਸ ਕੀ ਹੁੰਦੀ ਹੈ, ਅੰਗਰੇਜ਼ੀ ਦਾ ਮਤਲਬ ਹੁੰਦਾ ਜੰਗੇਰੇ ਦੀ ਸੋਜ, ਪਰ ਇਹਦੇ ਕਾਰਨ ਕੀ ਨੇ, ਜੇ ਬਚਾਅ ਕਿਵੇਂ ਰੱਖਿਆ ਜਾ ਸਕਦਾ, ਜੇ ਹੋ ਜਾਵੇ ਤਾਂ ਇਹਦਾ ਇਲਾਜ ਕੀ ਹੈ। ਸੋ ਮੈਂ ਬੇਨਤੀ ਕਰਾਂਗਾ ਡਾਕਟਰ ਸਾਹਿਬ ਨੂੰ ਕਿ ਮਸਟਾਈਟਸ ਦੇ ਉੱਪਰ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ।
ਇਹ ਸਾਰੇ ਹੀ ਜਿੱਦਾਂ ਬੱਕਰੀ ਫਾਰਮ ਦਾ
ਹਾਂਜੀ, ਆ ਲਓ, ਆ ਲੈਣਾ ਇਹ ਲਓ।
ਮਾਡਲ ਤਿਆਰ ਕੀਤਾ ਹੋਇਆ।
ਜੇ ਤੁਹਾਨੂੰ ਲੱਗਦਾ ਕਿ ਮੇਰੇ ਨਾਲ ਮਾਈਕ ਸੋਹਣਾ ਬੋਲਦਾ, ਲੈ ਲਓ।
ਕ੍ਰਿਸ਼ੀ ਵਿਗਿਆਨ ਕੇਂਦਰ ਤਰਨਤਾਰਨ ਦੇ ਵੱਲੋਂ ਗੰਡੋਇਆ ਦੀ ਖਾਦ, ਉਹਦੇ ਬਾਰੇ ਸਾਰਾ ਦੱਸਿਆ ਹੋਇਆ।
ਡਾਕਟਰ ਸਾਹਿਬ ਦੇ ਨਾਲ ਤਾੜੀਆਂ ਮਾਰੋ ਯਾਰ। ਇਹ ਇਹ ਬੰਦੇ ਬਹੁਤ ਹੀ ਮਿਹਨਤ ਦੇ ਨਾਲ ਇੱਥੇ ਪਹੁੰਚੇ ਹੋਏ ਨੇ।
ਪਸ਼ੂ ਪਾਲਣ ਸ਼ੈੱਡ, ਖੁੱਲ੍ਹੇ ਵਾੜੇ ਦਾ ਮਾਡਲ, ਵੱਛੀਆਂ ਦਾ ਸ਼ੈੱਡ ਕਿਸ ਤਰ੍ਹਾਂ ਅਲੱਗ ਬਣਾਉਣਾ ਹੈ, ਪਸ਼ੂਆਂ ਦਾ ਸ਼ੈੱਡ ਕਿਸ ਤਰ੍ਹਾਂ ਹੈ, ਹਾਈਡਰੋਪੋਨਿਕਸ, ਵਾਟਰ ਟੈਂਕ ਔਰ ਬਾਗਬਾਨੀ ਨਾਲ ਸੰਬੰਧਿਤ ਜਿੰਨੇ ਵੀ ਹੈ ਰਵਾਇਤੀ ਨਵਾਜ਼ਾਂ ਦੇ ਮੁੱਲਵਰਧਕ ਉਤਪਾਦ ਵਿਕਰੀ ਲਈ।
ਇਹ ਨਹੀਂ ਵੀ ਟਾਈਮ ਬੇਸਰ ਕੀਮਾ ਠੀਕ ਕਰਕੇ ਅਗਲਾ ਮੇਰਾ ਸਿਰ ਵਾਲਾ ਵੀ ਬਹੁਤ ਸਿਆਣਾ ਡਾਕਟਰ ਆ ਭਾਈ, ਬਹੁਤ ਸਿਆਣਾ ਡਾਕਟਰ ਆ। ਤੇ ਕਈ ਵਾਰੀ ਉਹ ਮੱਝ ਮਾਰ ਜਾਂਦਾ, ਅਗਲਾ ਆਂਹਦਾ ਯਾਰ ਇਹਨੂੰ ਕੁਛ ਨਹੀਂ ਆਉਂਦਾ, ਪਿੰਡਾਂ 'ਚ ਐਵੇਂ ਕਰਦੇ ਆ। ਪਰ ਡਾਕਟਰ ਸਾਹਿਬ ਨੇ ਬਹੁਤ ਹੀ ਪੀਐਚਡੀ ਮੈਡੀਸਨ ਦੇ ਉੱਤੇ, ਮਸਟਾਈਟਸ ਦੇ ਉੱਪਰ ਬਹੁਤ ਕਰਨਾ। ਸੋ ਮੈਂ ਬੇਨਤੀ ਕਰਾਂਗਾ ਡਾਕਟਰ ਸਾਹਿਬ, ਕਿਉਂਕਿ ਤੁਹਾਡਾ ਮਾਈਕ ਤੁਸੀਂ ਦੇਖ ਰਹੇ ਸੀ, ਮੈਂ ਕਿਹਾ ਟਾਈਮ।
ਅੱਜ ਆਪਾਂ ਲੇਵੇ ਦੀ ਸੋਜ, ਜਿਹਨੂੰ ਆਪਾਂ ਮੈਸਟਾਈਟਿਸ ਕਹਿੰਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਥਣਾਂ ਦੀ ਸੋਜਿਸ਼ ਤਾਂ ਹੁੰਦੀ ਹੁੰਦੀ ਹੈ ਤੇ ਉਹਦੇ ਨਾਲ ਪਸ਼ੂ ਨੂੰ ਬੁਖਾਰ ਆ ਜਾਂਦਾ ਹੈ, ਪਸ਼ੂ ਪੱਠੇ ਖਾਣਾ ਛੱਡ ਦਿੰਦਾ ਹੈ ਤੇ ਕਈ ਵਾਰੀ ਪਸ਼ੂ ਬਹਿ ਜਾਂਦਾ ਹੈ, ਤੇ ਜੇ ਅਗਰ ਟਾਈਮਲੀ ਉਹਨੂੰ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਤੇ ਪਸ਼ੂ ਦੀ ਮੌਤ ਵੀ ਹੋ ਸਕਦੀ ਹੈ। ਇਹ ਬੜੀ ਭੈੜੀ ਬਿਮਾਰੀ ਹੈ ਤੇ ਆਪਾਂ ਅੱਜ ਕੱਲ੍ਹ ਦੇਖਦੇ ਹਾਂ, ਆਪਣੇ ਕਲੀਨਿਕ 'ਚ ਕਾਫੀ ਇੱਦਾਂ ਦੇ ਕੇਸ ਆਉਂਦੇ ਜਿਨ੍ਹਾਂ ਦੇ ਵਿੱਚ ਪਰ ਐਕਿਊਟ ਮੈਸਟਾਈਟਿਸ ਹੁੰਦੀ ਹੈ, ਤੇ ਪਰ ਐਕਿਊਟ ਮੈਸਟਾਈਟਿਸ ਤੋਂ ਬਾਅਦ ਇਹ 'ਚ ਗੈਂਗਰੀਨ ਬਣ ਜਾਂਦਾ ਹੈ। ਬਹੁਤ ਜ਼ਿਆਦਾ ਕੇਸਾਂ 'ਚ ਗੈਂਗਰੀਨ ਬਣ ਜਾਂਦਾ ਹੈ ਤੇ ਉਹ ਜਿਸ ਥਣ 'ਚ ਗੈਂਗਰੀਨ ਬਣ ਜਾਂਦਾ ਹੈ, ਉਹ ਫਿਰ ਟ੍ਰੀਟਮੈਂਟ ਨਾਲ ਠੀਕ ਨਹੀਂ ਹੁੰਦਾ ਹੈ ਤੇ ਉਹ ਥਣ ਝੜ ਜਾਂਦਾ ਹੈ। ਔਰ ਗਾਵਾਂ ਦੇ ਵਿੱਚ ਤਾਂ ਖਾਸ ਤੌਰ ਤੇ ਇਹ ਬਿਮਾਰੀ ਦੇ ਵਿੱਚ ਥਣ ਦਾ ਝੜਨਾ ਲਾਜ਼ਮੀ ਪੱਕਾ ਹੀ ਹੁੰਦਾ ਹੈ, ਠੀਕ ਹੈ। ਤੇ ਆਪਾਂ ਨੂੰ ਇਹ ਇਸ ਬਾਰੇ ਪਰਐਕਿਊਟ ਮੈਸਟਾਈਟਿਸ ਜਿਹੜੀ ਹੈ, ਥਣਾਂ ਦੀ ਬਹੁਤ ਛੇਤੀ ਜਿਹੜੀ ਸੋਜ ਹੁੰਦੀ ਹੈ, ਉਹਨੂੰ ਉਹਦੇ ਬਾਰੇ ਸੋਚਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਜਿਹੜੀ ਦੂਜੀ ਹੈ ਜਿਹਦੇ ਵਿੱਚ ਸੋਜ ਹੁੰਦੀ ਹੈ ਬਟ ਦੂਜੇ ਹੋਰ ਸਾਈਨ ਨਹੀਂ ਆਉਂਦੇ, ਜਿਵੇਂ ਬੁਖਾਰ ਹੈ, ਪਸ਼ੂ ਪੱਠੇ ਖਾਣਾ ਛੱਡ ਦਿੰਦਾ ਹੈ, ਉਹ ਨਹੀਂ ਹੁੰਦਾ, ਉਹਨੂੰ ਆਪਾਂ ਐਕਿਊਟ ਮੈਸਟਾਈਟਿਸ ਕਹਿੰਦੇ ਆ। ਉਹ ਦਵਾਈ ਨਾਲ ਠੀਕ ਹੋ ਸਕਦੀ ਹੈ। ਤੇ ਇੱਕ ਜਿਹੜੀ ਸਪਸ਼ਟ ਸੋਜ ਹੈ ਜਿਹਦੇ ਵਿੱਚ ਨਾੜ ਪੈ ਜਾਂਦੀ ਹੈ, ਥਣ ਕੈੜਾ ਹੋ ਜਾਂਦਾ ਹੈ, ਪੱਥਰ ਵਰਗਾ ਹੋ ਜਾਂਦਾ ਹੈ, ਉਹਨੂੰ ਆਪਾਂ ਕਹਿੰਦੇ ਕ੍ਰੋਨਿਕ ਮੈਸਟਾਈਟਿਸ। ਇਹ ਇਸ ਤਰੀਕੇ ਦੇ ਜਿਹੜੇ ਕੇਸ ਹੈ, ਉਹਨਾਂ ਦੇ ਵਿੱਚ ਟ੍ਰੀਟਮੈਂਟ ਦਾ ਬਹੁਤਾ ਕੋਈ ਫਾਇਦਾ ਨਹੀਂ ਹੁੰਦਾ ਹੈ, ਤੇ ਨਾਲੇ ਇਹ ਜਿਹੜੇ ਕੇਸ ਹੈ ਉਹ ਦੂਜੇ ਹੋਰ ਪਸ਼ੂ ਜਿਹੜੇ ਹੈ ਉਹਨਾਂ ਦੇ ਵਿੱਚ ਵੀ ਇਨਫੈਕਸ਼ਨ ਕਰਦੇ ਆ ਤੇ ਉਹਨਾਂ ਨੂੰ ਵੀ ਸੰਕਰਾਮਿਤ ਕਰ ਸਕਦੇ ਆ। ਤੇ ਇਦਾਂ ਦੇ ਕੇਸਾਂ ਨੂੰ ਆਪਾਂ ਨੂੰ ਫਾਰਮ ਤੋਂ ਵੱਖਰਾ ਹੀ ਰੱਖਣਾ ਚਾਹੀਦਾ ਹੈ ਤੇ ਜਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਜਿਹੜੇ ਥਣ ਹੈ ਉਹਨਾਂ ਨੂੰ ਪੱਕੇ ਤੌਰ ਤੇ ਤੁਸੀਂ ਸੁਖਾ ਦਿਓ। ਦੂਜੀ ਜਿਹੜੀ ਮੈਸਟਾਈਟਿਸ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਗੁੱਝੀ ਸੋਜ, ਸਬ ਕਲੀਨਿਕਲ ਮੈਸਟਾਈਟਿਸ। ਆਪਾਂ ਨੂੰ ਸਭ ਤੋਂ ਵੱਧ ਜ਼ੋਰ ਜਿਹੜਾ ਹੈ ਸਬ ਕਲੀਨਿਕਲ ਜਿਹੜੀ ਗੁੱਝੀ ਸੋਜ ਹੈ ਉਹਦੇ ਵੱਲ ਦੇਣਾ ਚਾਹੀਦਾ ਹੈ, ਕਿਉਂਕਿ ਜਿਹੜਾ ਨੁਕਸਾਨ ਹੈ ਉਹਦਾ ਦੋ ਤਿਹਾਈ ਹਿੱਸਾ ਜਿਹੜਾ ਹੈ ਉਹਦੇ ਗੁੱਝੀ ਸੋਜ ਕਰਕੇ ਹੀ ਹੁੰਦਾ ਹੈ। ਸਬ ਕਲੀਨਿਕਲ ਮੈਸਟਾਈਟਿਸ ਕਹਿੰਦੇ। ਇਹਦੇ ਵਿੱਚ ਆਪਾਂ ਨੂੰ ਬਾਹਰੋਂ ਕੁਝ ਨਹੀਂ ਦਿਸਦਾ, ਦੁੱਧ ਵੀ ਠੀਕ ਹੈ, ਥਣ ਵੀ ਠੀਕ ਦਿਸਦੇ ਹੈ, ਲੇਕਿਨ ਉਹ ਜਿਹੜੀ ਸੋਜ ਹੈ ਉਹਦੇ ਕਰਕੇ ਹੌਲੀ ਹੌਲੀ ਦੁੱਧ 'ਚ ਚੇਂਜ ਆਉਣਾ ਸ਼ੁਰੂ ਹੋ ਜਾਂਦੇ ਤੇ ਦੁੱਧ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ, ਤੇ ਨਾਲੇ ਫਿਰ ਬਾਅਦ 'ਚ ਕਲੀਨਿਕ ਜਿਹੜੀ ਸਪਸ਼ਟ ਸਪਸ਼ਟ ਸੋਜ ਹੈ ਉਹ 'ਚ ਵੀ ਡਿਵੈਲਪ ਹੋ ਸਕਦੀ ਹੈ। ਤੇ ਕੁਛ ਇੱਕ ਆਸਾਨ ਜਿਹੇ ਟੈਸਟ ਹੁੰਦੇ ਆ, ਉਹਦੀ ਵਰਤੋਂ ਕਰਕੇ ਆਪਾਂ ਇਹਦੀ ਪਰਖ ਕਰ ਸਕਦੇ ਹਾਂ, ਔਰ ਇਹ ਆਪਾਂ ਐਡਵਾਂਸ 'ਚ ਵੀ ਦੇਖ ਸਕਦੇ ਹਾਂ। ਜੇ ਅਗਰ ਆਪਾਂ ਟੈਸਟ ਯੂਜ਼ ਕਰਦੇ ਹਾਂ ਤੇ ਉਹਦੇ ਨਾਲ ਆਪਾਂ ਪਹਿਲੇ ਤੋਂ ਹੀ ਪਤਾ ਲਗਾ ਸਕਦੇ ਹਾਂ ਕਿ ਕਿਹੜੇ ਥਣ 'ਚ ਨੁਕਸ ਆਉਣ ਵਾਲਾ ਹੈ।
ਨਹੀਂ, ਉਹ ਚਾਰ ਤੇ ਬੜੀ ਉਹਨੇ ਕਿਹੜਾ ਕਿਤੇ ਲੈ ਕੇ ਜਾਣੀਆਂ ਭੈਣ ਨੇ।
ਚਾਰ ਦੀ ਬੜੀ ਆ।
ਆਹ ਤੇ ਚਾਰ ਤੇ ਹੀ ਆ।
ਮੈਂ ਤਾਂ ਲਿਆ ਕੇ ਛੱਡ ਦੇ ਤਾਂ ਬਾਹਲੇ ਪੈਸੇ ਆ।
ਨਸਲ ਦਾ ਹੋਵੇ ਜੁਗਾੜ ਬਰੀਡ ਪੂਰੀ ਹੈ ਨਾ।
पेरेंट की ब्रीड अच्छी है, चांसेस है कि आपके इसमें भी आए।
नहीं, वो तो छोड़ो, नहीं नहीं नहीं, मैं तो ये पूछना चाहता हूँ मैम भी अ, उनको छोड़ो, अ, अ, माता और बुल को दोनों को छोड़ दो।
चांसेस अच्छे हैं।
मान के बच्चा आ गया, ठीक है ना, ये बच्चा है मेरा, ठीक है ना, मान के चलो भी मैं सोच अ, ये चाह रहा हूँ भी दोनों माँ बाप का मैं ले आया, तीनों का ले आया, तो ये आपने टेस्ट करके बता दिया अभी ये पंद्रह लीटर दूध दे दी, ठीक है ना, तो वो सही पंद्रह आ जाएगी जहाँ मान के चलो राउंड फिगर होता है अभी दस के आसपास रह जाएगी, जहाँ बारह तेरह, कितना क्लियर,
प्रॉपर नहीं,
कितना परसेंट, अस्सी नब्बे या
नहीं वो नहीं, वो चीज़ नहीं, नहीं वो नहीं होता, वो चीज़ नहीं है। आप समझे नहीं, आप यहाँ पे हम क्या कर रहे हैं, जैसे आपको कोई बता रहा है कि आपका बुल है ना, आपको कोई ऐसे बता रहा है कि ये अ, बछड़ा है, ये हमने बड़े अच्छे बुल से लाया है, चैंपियन बुल है, इसकी अच्छी क्वालिटी है, आपको वो पेरेंटेज अगर, हाँ वो पेरेंटेज अगर आपको चेक करना है उसके लिए, हाँ
एक गैस गैस हो गया। डी एन ए टेस्ट करोगे, ओके ओके, मतलब ये वो फ्यूचर नहीं है, मान के चलो भी ये दूध कितना दे देगी, ये तो ये तो ये कंफर्म हो सकता भी हाँ ये बच्चा इसी का ही है, डी एन ए, ओके ओके ओके, वो मैं इंग्लिश नहीं समझ गया, अब तो मैं समझ गया, अब पंजाबी च मैं समझ गया भी ठीक है, ओके ओके ओके।
इसी का है, वो पेरेंटेज ही बोलते हैं, हेरिटेज। अच्छा
इसमें साथ में आप खनिज मिश्रण खनिज मिश्रण देते हो आप? खनिज मिश्रण देते हो पशुओं में? खनिज मिश्रण आता है जिसमें सारे मिनरल्स वगैरह जिसमें।
ਮੈਸਟਾਈਟਸ ਹੈ।
ਨਹੀਂ, ਉਹਦਾ ਨਾ ਛਿੱਡੀ ਜਿਸ ਤਰ੍ਹਾਂ ਛਿੱਡੀ ਨਹੀਂ ਆਉਂਦੀ, ਇਸ ਤਰ੍ਹਾਂ ਜੰਮਿਆ ਖੂਨ ਦਾ ਦੁੱਧ 'ਚ ਖੂਨ ਨਹੀਂ ਆਉਂਦਾ।
ਮੈਂ ਮੈਂ ਕਹਿੰਦੀ ਹਾਂ, ਇਹ ਹੈਗਾ ਸਬ ਕਲੀਨਿਕਲ ਮੈਸਟਾਈਟਸ। ਇੱਕ ਹੁੰਦਾ ਕਿ ਕਲੀਨਿਕਲ ਮੈਸਟਾਈਟਸ।
ਅੱਛਾ ਅੱਛਾ,
ਕਲੀਨਿਕਲ ਮਤਲਬ ਜਿੱਥੇ ਤੁਹਾਡਾ ਕਿ ਦੇਖ ਰਿਹਾ ਦੇਖ ਰਿਹਾ ਹੈਗਾ ਹਨਾ, ਲੇਵਾ ਵੀ ਵੱਧ ਗਿਆ।
ਸਾਫ਼ ਸਫਾਈ ਨਹੀਂ ਆ। ਹੂੰ।
ਇੱਕ ਸਬ ਕਲੀਨਿਕਲ ਮੈਸਟਾਈਟਸ ਅੱਜ ਕੱਲ੍ਹ ਬਹੁਤ ਮਿਲਦਾ। ਸਬ ਕਲੀਨਿਕ ਚ ਹੁੰਦਾ, ਕਲੀਨਿਕਲ ਚ ਹੁੰਦਾ ਕਿ ਤੁਹਾਡਾ ਸਾਈਨ ਨਹੀਂ ਆਉਂਦੇ ਬਾਹਰ, ਪਰ ਅੰਦਰ ਹੈਗਾ ਪ੍ਰੋਬਲਮ, ਲੇਵੇ ਦੇ ਅੰਦਰ ਪ੍ਰੋਬਲਮ ਹੈਗੀ, ਠੀਕ ਹੈ। ਤਾਂ ਉਹ ਡਿਟੈਕਟ ਨਹੀਂ ਹੁੰਦਾ ਕਈ ਵਾਰੀ।
ਉਹਦਾ ਕੀ ਹੱਲ ਆ?
ਇਹਦਾ ਸਿਰਫ ਇਹੀ ਹੈ ਕਿ ਆਪਾਂ ਮੈਨੇਜਮੈਂਟ ਕਰ ਸਕਦੇ ਹਾਂ ਪ੍ਰੋਪਰ।
ਹਾਂ, ਜਿਵੇਂ ਹੁਣ ਕੀ ਹੈ, ਧਾਰ ਚੋਈ, ਉਹ ਤੋਂ ਬਾਅਦ ਕਈ ਵਾਰ ਬੈਠ ਜਾਂਦੇ ਥੱਲੇ, ਥਾਂ ਸਾਫ਼ ਰੱਖੋ, ਸਾਫ਼ ਰੱਖੋ ਪੂਰਾ। ਫਿਰ ਇਹ ਕੀ ਹੈ, ਪੱਕੇ ਫਰਸ਼ ਹੈ, ਪੱਕੇ ਨਹੀਂ ਹੋਣੇ ਚਾਹੀਦੇ। ਪੱਕੇ ਫਰਸ਼ਾਂ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਥਣਾਂ ਦੀ।
ਅੱਛਾ, ਇਹਦਾ ਹੱਲ ਕੀ ਹੋਣਾ?
ਹਾਂ, ਇਹ ਸਭ ਹੋਣਾ। ਹੱਲ ਤਾਂ ਇਹੀ ਹੈ ਕਿ ਜੇ ਆਪਾਂ ਵਾਪਸ ਪਿੱਛੇ ਨੂੰ ਜਾਈਏ, ਜਿਵੇਂ ਪਹਿਲਾਂ ਹੁੰਦਾ ਸੀ ਕਿ ਕੱਚੇ ਥਾਂ ਰੱਖੋ, ਫਿਰ ਧਾਰ ਚੋਣ ਤੋਂ ਬਾਅਦ ਇੱਕਦਮ ਪਸ਼ੂ ਨੂੰ ਬੈਠਣ ਨਹੀਂ ਦੇਣਾ। ਮੈਨੇਜਮੈਂਟ ਹੈ, ਹੋਰ ਕੁਛ ਨਹੀਂ ਇਹਦਾ ਵੀ ਅਸੀਂ ਸਾਰਾ ਕੁਛ ਠੀਕ ਸਾਫ਼ ਸਫਾਈ ਰੱਖੀਏ। ਫਿਰ ਅੱਜ ਕੱਲ੍ਹ ਇੱਕ ਟੀਟ ਡਿਪ ਵੀ ਆਉਂਦੇ ਹੈ ਕਿ ਚਲੋ ਤੁਸੀਂ ਟੀਪ ਡਿਟ ਡਿਪ ਧਾਰ ਚੋਣ ਤੋਂ ਬਾਅਦ ਡਿਪ ਕਰ ਦਿਓ ਤਾਂ ਇਨਫੈਕਸ਼ਨ ਨਹੀਂ ਜਾਂਦੀ ਅੰਦਰ।
हमारे बेचने के लिए नहीं, ये दिखाने के लिए आप। हाँ, क्वेश्चन जानकारी। हाँ, पूरा गर्म हो जाता है ये। ये तो एक सौ पच्चीस वाट की है। एक सौ पच्चीस वाट की है, पर ये बे, वेरी करती है कंपनी टू कंपनी, अलग अलग। जो हाँ, बन जाएगा, क्यों नहीं बनेगा? जब गर्म हो जाएगा ये लगभग, इसको स्कैन करो, इस पे सारी इन्फॉर्मेशन है, कितना डिग्री क्या है, इसको स्कैन करो बस, वैसे ही फोन से स्कैन करो। ये सिर्फ दिखाने के लिए कि आप लोग ऐसा कर सकते हो डिपार्टमेंट की तरफ से। सरकार।
ਕੱਟ ਲੈ ਸੌ ਸੌ ਰੁਪਇਆ ਕਹਿੰਦੇ।
ਇੱਕ ਕੱਟ ਲੈਣਾ।
ਹਾਂ, ਹੈਗਾ ਸੌ ਖੁੱਲਾ।
ਸਤਿ ਸ਼੍ਰੀ ਅਕਾਲ ਜੀ। This stall is about uh, sale of the fish products, fish and shrimp product. So here at the Department of Fish Processing Technology, uh, Guru Angad Dev Veterinary Animal Science University. So our main aim is to promote uh, healthy, that is the healthy product that are fish and shrimp for regular consumption, for to improve the health as well as the growth in the human beings. So uh, if we see in this region, there is very low fish consumption and the knowledge about the fish and fish product is very less. So our main motto is to promote fish as well as a shrimp product in this region with an aim to improve its consumption as well as the marketing. So in the, uh, with these efforts, actually we have uh, made different kind of fish products and shrimp products. Here you can see we have kept some products here for display also, and three or four varieties we are selling also for popularizing these products. Thank you.
ਚਲ ਕਹਿ ਫਿਰ ਜੇ ਆ ਗਿਆ।
ਇਹ ਫੜਦੀ ਉਹਨੇ ਮੱਛੀ ਨੂੰ।
ਅੱਜ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਦਾ ਪਸ਼ੂ ਪਾਲਣ ਮੇਲਾ ਲੱਗਿਆ ਹੋਇਆ ਹੈ ਤੇ ਇਹ ਜਿਹੜਾ ਸਟਾਲ ਹੈ, ਇਹ ਫਿਸ਼ਰੀ ਕਾਲਜ ਦਾ ਸਟਾਲ ਹੈ। ਸੋ ਫਿਸ਼ਰੀ ਕਾਲਜ ਵਿੱਚ ਮੱਛੀ ਪਾਲਣ ਨਾਲ ਜੁੜੇ ਹੋਏ ਜਿੰਨੇ ਵੀ ਤਰ੍ਹਾਂ ਦੇ ਕਿੱਤੇ ਨੇ, ਜਿੰਨੀਆਂ ਵੀ ਤਰ੍ਹਾਂ ਦੀਆਂ ਕਿਸਮਾਂ ਮੱਛੀ ਦੀਆਂ ਅਸੀਂ ਪਾਲ ਸਕਦੇ ਹਾਂ, ਉਹਨਾਂ ਦੀਆਂ ਕੀ ਜ਼ਰੂਰਤਾਂ ਨੇ, ਕੀ ਖਰਚੇ ਨੇ, ਕੀ ਸਿਫਾਰਸ਼ਾਂ ਹੋਣੀਆਂ ਚਾਹੀਦੀਆਂ, ਪ੍ਰਬੰਧਨ ਕਿੱਦਾਂ ਕਰਨਾ ਹੈ, ਉਹਦੇ ਬਾਰੇ ਜਿਹੜੀ ਅਸੀਂ ਇੱਕ ਐਗਜ਼ੀਬਿਸ਼ਨ ਲਾਈ ਗਈ ਹੈ। ਸੋ ਹਰ ਪਸ਼ੂ ਪਾਲਣ ਖੇਤਰ ਵਿੱਚ ਸਾਨੂੰ ਜ਼ਰੂਰਤ ਹੁੰਦੀ ਹੈ ਕਿ ਕਿੱਦਾਂ ਅਸੀਂ ਉਹ ਜਿਹੜਾ ਕਿੱਤਾ ਹੈ ਵਧੀਆ ਤਰ੍ਹਾਂ ਕਰ ਸਕੀਏ। ਸੋ ਉਹਦੇ ਵਿੱਚ ਹੋਣ ਵਾਲੇ ਖਰਚੇ ਨੂੰ ਕਿੱਦਾਂ ਘਟਾ ਸਕੀਏ, ਜਿੱਦਾਂ ਖੁਰਾਕ ਦਾ ਖਰਚਾ ਉਹਨੂੰ ਕਿੱਦਾਂ ਘੱਟ ਕਰਨਾ ਹੈ। ਸੋ ਅਲੱਗ-ਅਲੱਗ ਤਰ੍ਹਾਂ ਦੀਆਂ ਖੁਰਾਕਾਂ ਜਿਹੜੀਆਂ ਹੈਗੀਆਂ, ਉਹ ਵੀ ਅਸੀਂ ਪ੍ਰਦਰਸ਼ਿਤ ਕੀਤੀਆਂ ਹੋਈਆਂ। ਫਿਰ ਅਸੀਂ ਜਿੰਨੇ ਵੀ ਤਰ੍ਹਾਂ ਦੀਆਂ ਟ੍ਰੇਨਿੰਗਸ ਦਿੰਦੇ ਹਾਂ, ਨਵੀਆਂ ਕੁਝ ਕਿਸਮਾਂ ਆਈਆਂ, ਉਹਦੇ ਬਾਰੇ ਪ੍ਰਦਰਸ਼ਨੀ ਲਾਈ ਹੈ। ਫਿਰ ਸਾਡੇ ਕੋਲ ਮੱਛੀ ਅਤੇ ਤੁਸੀਂ ਅੱਜ ਕੱਲ੍ਹ ਦਾ ਜ਼ਮਾਨਾ ਹੈ ਕਿ ਇੰਟੀਗ੍ਰੇਸ਼ਨ ਦਾ, ਸੋ ਮੱਛੀ ਅਤੇ ਬੱਤਖ ਪਾਲਣ ਨੂੰ ਕਿੱਦਾਂ ਇਕੱਠੇ ਕਰ ਸਕਦੇ ਹਾਂ, ਉਹਦੇ ਬਾਰੇ ਵੀ ਪ੍ਰਦਰਸ਼ਨੀ ਲੱਗੀ ਹੈ। ਉਸ ਤੋਂ ਬਾਅਦ ਅੱਜ ਕੱਲ੍ਹ ਨਵੇਂ ਸਿਸਟਮ ਆ ਰਹੇ ਨੇ ਮੱਛੀ ਪਾਲਣ ਦੇ, ਜਿਨ੍ਹਾਂ ਨੂੰ ਅਸੀਂ ਘਣੀ ਜਲ ਖੇਤੀ ਕਹਿੰਦੇ ਹਾਂ, ਉਹਦੇ ਵਿੱਚ ਬਾਇਓਫਲੋਕ ਸਿਸਟਮ ਹੈ, ਉਹਦੀ ਪ੍ਰਦਰਸ਼ਨੀ ਲਾਈ ਹੈ। ਉਸ ਤੋਂ ਬਾਅਦ ਜਦੋਂ ਮੱਛੀ ਤਿਆਰ ਹੋ ਕੇ ਸਾਡੇ ਕੋਲ ਆ ਜਾਂਦੀ ਹੈ ਤਾਂ ਅਸੀਂ ਉਹਨੂੰ ਪ੍ਰੋਸੈਸ ਕਰਕੇ ਕਿੱਦਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪਦਾਰਥ ਨੇ ਉਹ ਬਣਾ ਸਕਦੇ ਹਾਂ ਅਤੇ ਉਹਦੇ ਤੋਂ ਮੁਨਾਫਾ ਕਮਾ ਸਕਦੇ ਹਾਂ, ਉਹਦੇ ਬਾਰੇ ਵੀ ਅਸੀਂ ਪੂਰੀ ਜਾਣਕਾਰੀ ਦਿੱਤੀ ਹੈ। ਸੋ ਤੁਸੀਂ ਕਹਿ ਲਓ ਮਿਲੇ ਜੁਲੇ ਰੂਪ ਵਿੱਚ ਫਿਸ਼ਰੀ ਕਾਲਜ ਦਾ ਜਿਹੜਾ ਸਟਾਲ ਹੈ, ਉਹ ਮੱਛੀ ਪਾਲਕਾਂ ਲਈ A to Z ਜਿਹੜੀ ਨੌਲੇਜ ਹੈ, ਜਿਹੜੀ ਉਹਨੂੰ ਚਾਹੀਦੀ ਹੈ, ਮੱਛੀ ਪਾਲਣ ਦੀ ਸ਼ੁਰੂਆਤ ਤੋਂ ਲੈ ਕੇ, ਹਾਰਵੈਸਟਿੰਗ ਤੋਂ ਲੈ ਕੇ ਪਦਾਰਥ ਮਾਰਕੀਟ 'ਚ ਲੈ ਕੇ ਜਾਣ ਤੱਕ, ਉਹਦੀ ਸਾਰੀ ਜਿਹੜੀ ਪ੍ਰਦਰਸ਼ਨੀ ਉਹ ਉੱਥੇ ਇੱਥੇ ਲਗਾਈ ਹੈ ਤੇ ਕੋਈ ਵੀ ਜਿਹੜਾ ਮੱਛੀ ਪਾਲਕ ਹੈ ਸਾਡੇ ਕੋਲ ਆ ਕੇ ਹਰ ਤਰ੍ਹਾਂ ਦੀ ਜਿਹੜੀ ਨੌਲੇਜ ਉਹ ਲੈ ਸਕਦਾ।
ਉਹਦੇ ਥਰੂ ਪਾਸ ਕਰਕੇ ਦਿਲ ਦੇ ਵਿੱਚ ਚਲੀ ਜਾਂਦੀ ਹੈ ਤੇ ਦਿਲ ਵਿੱਚ ਸੋਜ ਆ ਜਾਂਦੀ ਹੈ। ਦਿਲ ਦੇ ਵਿੱਚ ਸੋਜ ਆਉਣ ਤੋਂ ਬਾਅਦ ਜਿਹੜਾ ਲੇਵੇ ਹੈ, ਲੇਵੇ ਦੇ ਵਿੱਚ ਜਿਹੜੀ ਦੁੱਧ ਦੀ ਮਾਤਰਾ ਹੈ, ਉਹ ਇੱਕੋ ਦਮ ਦਸ ਲੀਟਰ ਤੋਂ ਦੋ ਲੀਟਰ ਤੇ ਆ ਜਾਂਦਾ ਜਾਨਵਰ। ਉਹ ਇਹਦਾ ਇੱਕ ਪ੍ਰਮੁੱਖ ਕਾਰਨ ਹੈ, ਠੀਕ ਹੈ। ਇੱਕ ਸੋਜਸ਼ ਵੀ ਆ ਜਾਂਦੀ ਹੈ। ਹੋਰ ਇਸ ਤੋਂ ਇਲਾਵਾ ਆਪਣੇ ਕੋਲ ਜਿਹੜਾ ਮਾਡਲ ਹੈ, ਸਰਨ ਦਾ ਮਾਡਲ ਹੈ। ਪਿਛਲੀ ਲੱਤ ਦੇ ਜਿਹੜੀ ਪਟੈਲਾ, ਚੱਪਣੀ ਜਿਹਨੂੰ ਬੋਲਦੇ ਆ ਆਪਾਂ, ਚੱਪਣੀ ਦੇ ਵਿੱਚ ਤਿੰਨ ਲਿਗਾਮੈਂਟਸ ਹੁੰਦੇ ਆ। ਚੱਪਣੀ ਕਿਸੇ ਕਾਰਨਵਸ਼ ਕਈ ਵਾਰ ਕੀ ਹੁੰਦਾ, ਚੱਪਣੀ ਥੋੜੀ ਉੱਪਰ ਦੀ ਤਰਫ ਫਿਕਸ ਹੋ ਜਾਂਦੀ ਹੈ। ਉਹਨੂੰ ਥੱਲੇ ਲਿਆਉਣ ਲਈ, ਵਾਪਸ ਆਪਣੀ ਨਾਰਮਲ ਪੋਜੀਸ਼ਨ ਤੇ ਲਿਆਉਣ ਲਈ ਜਿਹੜਾ ਵਿਚਕਾਰਲਾ ਲਿਗਾਮੈਂਟ ਆ, ਉਹ ਕੱਟ ਕਰਨਾ ਪੈਂਦਾ। ਉਹਨੂੰ ਸਰਨ ਬੋਲਦੇ ਆ ਆਪਾਂ ਜਿਹੜੇ ਫੀਲਡ ਕੰਡੀਸ਼ਨ ਦੇ ਵਿੱਚ। ਹੋਰ ਇਸ ਤੋਂ ਇਲਾਵਾ ਆਪਣੇ ਇੱਥੇ ਮਾਡਲਸ ਨੇ ਰੱਖੇ ਹੋਏ ਨੇ। ਇਹ ਇੱਥੇ ਆਪਾਂ ਜਿਹੜਾ ਆਰਟੀਫੀਸ਼ੀਅਲ ਇਨਸੈਮੀਨੇਸ਼ਨ, ਆਪਾਂ ਟੀਕਾ ਕਿਵੇਂ ਭਰਦੇ ਆ।
ਰੈਕਟਮ ਦੇ ਥਰੂ ਆਪਾਂ ਪੈਲਪੇਟ ਕਰਕੇ।
ਗਿੱਲੀ ਆ ਤੇ ਪਸ਼ੂ ਜਦੋਂ ਗਿੱਲੀ ਮਿੱਟੀ ਤੇ ਬੈਠਦਾ ਹੈਗਾ ਤਾਂ ਗਿੱਲੀ ਮਿੱਟੀ 'ਚ ਜਰਾਸੀਮ ਦੀ ਗਿਣਤੀ ਹਮੇਸ਼ਾ ਵੱਧ ਹੁੰਦੀ ਹੈਗੀ ਆ, ਤੇ ਉੱਥੇ ਫਿਰ ਉਹ ਜਰਾਸੀਮ ਥਣਾਂ ਦੇ ਵਿੱਚ ਚਲੇ ਜਾਂਦੇ ਨੇ ਤੇ ਥਣਾਂ ਦੇ ਵਿੱਚ ਦੁੱਧ ਥੋੜਾ ਬਹੁਤਾ ਜ਼ਰੂਰ ਰਹਿੰਦਾ ਹੈਗਾ। ਸਰੀਰਕ ਗਰਮੀ ਦੇ ਨਾਲ ਉਹ ਜਿਹੜਾ ਦੁੱਧ ਹੈਗਾ ਫਟ ਜਾਂਦਾ, ਤੇ ਜਦੋਂ ਆਪਾਂ ਅਗਲੀ ਚੁਆਈ ਕਰਦੇ ਹਾਂ ਤਾਂ ਦੁੱਧ 'ਚ ਛਿੱਤੀਆਂ ਨਿਕਲਣ ਲੱਗ ਜਾਂਦੀਆਂ ਨੇ। ਸੋ ਜੇ ਤੁਹਾਡਾ ਫਰਸ਼ ਗੰਦਾ ਹੈਗਾ ਕੋਈ ਪ੍ਰੋਬਲਮ ਨਹੀਂ, ਪਰ ਜੇ ਨਾਲ ਗਿੱਲਾ ਹੈਗਾ ਫੇਰ ਜ਼ਰੂਰ ਪ੍ਰੋਬਲਮ ਆਏਗੀ। ਸੋ ਫਰਸ਼ ਨੂੰ ਗਿੱਲਾ ਨਾ ਹੋਣ ਦਈਓ, ਉਹਨੂੰ ਸੁਕਾ ਕੇ ਰੱਖੋ। ਸਫਾਈ ਚਾਹੇ ਇੱਕ ਇੱਕ ਦੋ ਦੋ ਦਿਨ ਬਾਅਦ ਕਰੀ ਚੱਲੋ ਆਪਣੇ, ਪਰ ਗਿੱਲਾ ਨਾ ਹੋਣ ਦਈਓ, ਉਹਦੇ ਨਾਲ ਮਸਟਾਈਟਸ ਦੀ ਪ੍ਰੋਬਲਮ ਵਧੇਗੀ। ਤੇ ਜੇ ਕਿਤੇ ਮਸਟਾਈਟਸ ਆ ਗਈ ਆ ਤਾਂ ਉੱਥੇ ਫਿਰ ਤੁਸੀਂ ਤੁਰੰਤ ਇਲਾਜ ਕਰਾਉਣਾ ਹੈਗਾ। ਆਪਾਂ ਕਈ ਵਾਰੀ ਧਾਗਾ ਤਪੀਤ ਕਰਾ ਲੈਂਦੇ ਆ, ਜਾਂ ਆਪਾਂ ਕਹਿ ਲਓ ਵੀ ਟੂਣਾ ਕੋਈ ਕਰਾ ਲੈਂਦੇ ਹੈਗੇ ਆ ਵੀ ਉਹਦੇ ਨਾਲ ਠੀਕ ਹੋ ਜਾਊਗਾ। ਇਹ ਬਿਮਾਰੀ ਜਰਾਸੀਮ ਕਰਕੇ ਹੁੰਦੀ ਆ, ਇਹਦਾ ਇਲਾਜ ਸੰਭਵ ਹੈਗਾ, ਪਰ ਜੇ ਵੇਲੇ ਸਿਰ ਕਰਾਈਏ ਆਪਾਂ। ਜੇ ਆਪਾਂ ਨੇ ਦੇਰੀ ਕਰ ਲਈ ਬਾਰਾਂ ਘੰਟੇ ਦੀ, ਚੌਵੀ ਘੰਟੇ ਦੀ, ਫਿਰ ਕਈ ਵਾਰੀ ਇਲਾਜ ਆ ਜਿਹੜਾ ਸੰਭਵ ਨਹੀਂ ਹੁੰਦਾ ਹੈਗਾ। ਸੋ ਇਲਾਜ ਤੁਰੰਤ ਕਰਾਉਣਾ। ਤੇ ਇੱਕ ਨਾਲ ਤੁਸੀਂ ਨਸ਼ਾਦਰ ਜਾਂ ਨਿੰਬੂ ਦਾ ਸੱਤ ਜਾਂ ਨਿੰਬੂ ਕੱਟ ਕੇ ਖਿਲਾ ਸਕਦੇ ਹੋ, ਉਹਦਾ ਜਿਹੜਾ ਦਵਾਈਆਂ ਦਾ ਅਸਰ ਆ ਉਹ ਵਧੀਆ ਹੋ ਜਾਏਗਾ। ਉੱਥੇ ਮਿੱਠਾ ਸੋਡਾ ਨਹੀਂ ਦੇਣਾ ਹੈਗਾ। ਮਸਟਾਈਟਸ ਦਾ ਜਦੋਂ ਇਲਾਜ ਕਰਦੇ ਆ, ਇਹ ਯਾਦ ਰੱਖਿਓ ਵੀ ਪਸ਼ੂ ਨੂੰ ਮਿੱਠਾ ਸੋਡਾ ਨਹੀਂ ਦੇਣਾ, ਉਹਦੇ ਨਾਲ ਦਵਾਈਆਂ ਦਾ ਅਸਰ ਨਹੀਂ ਆਏਗਾ। ਹੜ੍ਹ ਵਾਲੇ ਇਲਾਕਿਆਂ ਦੇ ਵਿੱਚ ਨਿਮੋਨੀਏ ਦੀ ਪ੍ਰੋਬਲਮ ਵੀ ਵੱਧ ਹੈਗੀ ਆ। ਗਲ ਘੋਟੂ ਦੀ ਜਿਹੜੀ ਬਿਮਾਰੀ ਆ, ਉਹਦੇ ਵਿੱਚ ਫੇਫੜਿਆਂ ਦੇ ਵਿੱਚ ਸੋਜ ਆ ਜਾਂਦੀ ਆ, ਜਿਹਨੂੰ ਆਪਾਂ ਨਿਮੋਨੀਆ ਕਹਿ ਦਿੰਦੇ ਆ। ਉੱਥੇ ਵੀ ਜਿਹੜੇ ਹੈਗੇ ਆ ਟੀਕੇ ਅਵੇਲੇਬਲ ਹੈਗੇ ਨੇ, ਜੇ ਆਪਾਂ ਵੇਲੇ ਸਿਰ ਇਲਾਜ ਕਰਾ ਲਈਏ ਤਾਂ ਪਸ਼ੂ ਬਚ ਜਾਂਦਾ, ਪਰ ਜੇ ਆਪਾਂ ਇਹਦਾ ਬਚਾਅ ਕਰ ਲਈਏ ਉਹ ਜ਼ਿਆਦਾ ਵਧੀਆ ਹੈਗਾ। ਸੋ ਗਲ ਘੋਟੂ ਦੀ ਬਿਮਾਰੀ ਤੋਂ ਬਚਾਉਣ ਲਈ ਵੀ ਵੇਲੇ ਸਿਰ ਆਪਣੇ ਸਾਰੇ ਪਸ਼ੂਆਂ ਦੇ ਜਿਹੜੇ ਗਲ ਘੋਟੂ ਦੇ ਟੀਕੇ ਨੇ ਉਹ ਜ਼ਰੂਰ ਲਗਵਾ ਲਈਏ।
यूनिवर्सिटी, पंजाब एग्रीकल्चर यूनिवर्सिटी में पशुपालन मेला है और यहाँ पे हमने खून रक्तदान रक्तदान शिविर चलाया है। तो हम सबसे से, सेवा मांग रहे हैं, हमें आके खून दें ताकि हम जो भी हॉस्पिटल वगैरह जहाँ पे भी लोगों को ज़रूरत होती है हम वहाँ पे इस खून को पहुँचा सकें। तो हम सब एन एस एस के वॉलंटियर होके यहाँ पे सेवा कर रहे हैं उसकी और सबको रिस्पेक्टफुली यहाँ पे बुला रहे हैं ताकि हमें कोई खून दे जाए, ताकि हम और लोगों की हेल्प कर सकें। Thank you.